ਮੈਮ, ਤੁਹਾਡਾ ਔਲਖ ਸਾਹਿਬ ਨਾਲ ਤੁਹਾਡੀ ਮੁਲਾਕਾਤ ਵਿਆਹ ਤੋਂ ਬਾਅਦ ਹੀ ਹੋਈ ਤੇ ਉਹਨਾਂ ਨਾਲ ਤੁਹਾਡਾ ਕਿਵੇਂ ਤੁਹਾਡਾ ਵਿਆਹ ਹੋਇਆ ਸੀ?
ਔਲਖ ਸਾਹਿਬ ਨਾਲ ਮੁਲਾਕਾਤ ਮੇਰੀ ਵਿਆਹ ਤੋਂ ਪਹਿਲਾਂ ਨਹੀਂ ਸੀ, ਕੋਈ ਇਸ਼ਕ ਮੁਸ਼ਕ ਨਹੀਂ ਸੀ ਸਾਡਾ।
ਅੱਛਾ, ਹਾਂਜੀ।
ਤੇ ਇਹ ਮਤਲਬ ਮੇਰੇ ਨਾ ਇੱਕ ਜਿਵੇਂ ਆਪਾਂ ਗੋਡ ਫਾਦਰ ਹੁੰਦੇ ਆ ਜਾਂ ਗੋਡ ਮਦਰ ਲਾ ਲੈਂਦੇ ਆ ਕੁਛ, ਮੇਰੇ ਧਰਮ ਦੇ ਭਰਾ ਸੀਗੇ।
ਅੱਛਾ ਜੀ।
9th ਦੇ ਵਿੱਚ ਬਣੇ ਹੋਏ, ਜੈਤੋ ਤੋਂ ਬੰਤਾ ਮੁੰਡਾ ਸਾਧੂ ਰਾਮ।
ਹੂੰ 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 ਹੂੰ
ਹਮ ਉਮਰ ਦੇ ਹੋਣ ਕਰਕੇ ਵੀ ਸਾਡੀਆਂ ਗੱਲਾਂ ਬੜੀਆਂ ਖੁੱਲ੍ਹੀਆਂ ਸੀਗੀਆਂ।
ਹੂੰ
ਮੈਂ ਉਹਨੂੰ ਕਹਿੰਦੀ, ਵੀਰੇ ਦੇਖ, ਮਤਲਬ ਇਹ ਕਦੇ ਵੀ ਜਦੋਂ ਵੀ ਮੇਰੇ ਫਾਦਰ ਜਾਂਦੇ ਲੜਕਾ ਦੇਖਣ ਤਾਂ ਉਹਨੂੰ ਨਾਲ ਲੈ ਕੇ ਜਾਂਦੇ।
ਹੂੰ ਹੂੰ। ਅੱਛਾ।
ਮੈਂ ਉਹਨੂੰ ਕਹਿ ਰੱਖਿਆ ਸੀ, ਦੇਖ, ਮੈਂ ਕਿਹਾ ਵੀ ਤੈਨੂੰ ਮੇਰੇ ਸੁਭਾਅ ਦਾ ਪਤਾ ਹੈ, ਤਾਂ ਮਤਲਬ ਮੈਨੂੰ ਕਿਸੇ ਐ ਨਹੀਂ ਹੈਗਾ ਵੀ ਮੇਰਾ ਜੀਵਨ ਸਾਥੀ ਜਿਹੜਾ ਅਮੀਰ ਹੋਵੇ,
ਹੂੰ ਹੂੰ
ਉਹ ਪੈਸੇ ਟਕੇ ਵੱਲੋਂ ਭਾਵੇਂ ਅਮੀਰ ਨਾ ਹੋਵੇ, ਪਰ ਦਿਲ ਦਾ ਅਮੀਰ ਹੋਣਾ ਚਾਹੀਦਾ, ਜਿਹੜਾ ਮੇਰੀ ਕਦਰ ਕਰੇ, ਮੇਰੇ ਸੁਭਾਅ ਨੂੰ ਸਮਝੇ ਤੇ ਮੇਰੀਆਂ ਮਤਲਬ ਇਸ ਤਰ੍ਹਾਂ ਦੀਆਂ ਰੀਝਾਂ ਪੂਰੀਆਂ ਕਰੇ।
ਹੂੰ। ਬਿਲਕੁਲ, ਹਾਂਜੀ। ਹੂੰ ਹੂੰ ਹੂੰ।
ਤਾਂ ਉਹ ਸਾਡੇ ਪਿੰਡੋਂ ਇੱਥੋਂ ਫਰਮਾਹੀ ਤੋਂ ਸਾਡਾ ਜਿਹੜਾ ਵਿਚੋਲਾ ਹੈ, ਉਹ ਰਿਸ਼ਤੇਦਾਰ ਸੀਗਾ, ਮੇਰੀ ਦਾਦੀ ਦਾ ਅੱਗੋਂ ਮਾਸੀ ਦਾ ਮਤਲਬ ਪੁੱਤ ਸੀਗਾ।
ਹਾਂਜੀ। ਹੂੰ।
ਔਲਖ ਸਾਹਿਬ ਮੇਰੇ, ਸੌਰੀ, ਮੇਰੇ ਫਾਦਰ ਦਾ ਮਾਮਾ ਲੱਗਦਾ ਸੀਗਾ ਅਤੇ ਔਲਖ ਸਾਹਿਬ ਦਾ ਤਾਇਆ ਲੱਗਦਾ।
ਅੱਛਾ। ਹੂੰ।
ਜਦੋਂ ਇਹ ਪਟਿਆਲੇ ਪੜ੍ਹਦੇ ਸੀ ਤਾਂ ਮੇਰੀ ਮਤਲਬ ਸਾਡੇ ਘਰ ਵੀ ਦੀ ਲਾਂਘਾ ਸੀ, ਜਦੋਂ ਗੁਰਦੁਆਰਾ ਸਾਹਿਬ ਜਾਂਦੇ ਸੀ ਜਾਂ ਲੰਘਦੇ ਟੱਪਦੇ ਉਹਦੇ ਕਹਿ ਦਿੰਦੇ ਮੇਰੀ ਸੱਸ ਮਾਤਾ ਨੂੰ, ਫਿਰ ਜਥੇਦਾਰਨੀਏ ਕਰਾਈਏ ਰਿਸ਼ਤਾ, ਕਰਾਈਏ ਰਿਸ਼ਤਾ ਅਜਮੇਰ ਨੂੰ।
ਅੱਛਾ। ਹੂੰ ਹੂੰ। ਹਾਂਜੀ। ਹਾਂ।
ਉਹ ਕਹਿੰਦੇ ਚੱਲ ਕਰਾ ਦਿਓ।
ਹਾਂ।
ਉਹਨਾਂ ਨੇ ਦੱਸ ਪਾਈ ਸੀ ਮੇਰੇ ਫਾਦਰ ਨੂੰ, ਕਹਿੰਦੇ ਭਾਣਜਾ ਵੀ ਮੈਂ ਤੈਨੂੰ ਇੱਕ ਮੁੰਡੇ ਦੀ ਦੱਸ ਪਾਉਣਾ, ਜ਼ਮੀਨ ਤਾਂ ਉਹਨਾਂ ਕੋਲ ਥੋੜ੍ਹੀ ਹੈ, ਪਰ ਮੁੰਡਾ ਬੜਾ ਸਾਊ ਹੈ।
ਹੂੰ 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 ਹੂੰ
ਚਲੋ ਦੇਖ ਆਏ। ਮੇਰੀ ਇੱਕ ਫਰੈਂਡ ਸੀ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ, ਅਸੀਂ ਇਕੱਠੀਆਂ ਪੜ੍ਹਦੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਵੀ ਉਹਨਾਂ ਦੇ ਹਸਬੈਂਡ ਉੱਥੇ ਲੈਕਚਰਰ ਰਹੇ ਨੇ ਅਤੇ ਉਹ ਬਠਿੰਡੇ ਰਹਿੰਦੀ ਹੈ।
ਹੂੰ। ਅੱਛਾ। ਹੂੰ। ਹਾਂਜੀ।
ਉਹਦੇ ਫਾਦਰ ਇੱਥੇ ਲੱਗੇ ਹੋਏ ਸੀਗੇ ਰੀਡਰ।
ਹੂੰ
ਚਲੋ ਉਹਨਾਂ ਨੂੰ ਲੈ ਕੇ ਮੇਰੇ ਫਾਦਰ ਜਾ ਕੇ ਦੇਖ ਆਏ, ਪਸੰਦ ਆ ਗਿਆ ਇਹਨਾਂ ਨੂੰ,
ਹੂੰ।
ਘਰ ਬਾਰ ਦੇਖ ਲਿਆ ਮਤਲਬ ਚਲੋ। ਅਤੇ ਮੁੜ ਕੇ ਜਿਹੜਾ ਮੇਰੇ ਵਿਚੋਲੇ ਨੇ ਜਦੋਂ ਮੇਰੀ ਮਦਰ ਇਨ ਲਾ ਨੂੰ ਕਿਹਾ ਕਿ ਬੁਲਾ ਲੈ ਮੁੰਡੇ ਨੂੰ, ਬੁਲਾ ਲੈ, ਤੇ ਵੀ ਚਲੋ ਹੁਣ ਆਪਾਂ ਮਿਲ ਲੈਣ ਉਹ ਵੀ।
ਹੂੰ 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 ਹੂੰ।
ਇਹਨਾਂ ਦੇ ਫਿਰ ਇੱਕ ਚਿੱਠੀ ਆਈ ਸੀ ਉੱਥੋਂ,
ਅੱਛਾ। ਹੂੰ
ਕਹਿੰਦੇ ਵੀ ਮੈਨੂੰ ਵੇਖਣ ਤੋਂ ਪਹਿਲਾਂ ਸਾਡਾ ਘਰ ਦੇਖਣ, ਸਾਡੇ ਘਰ ਦੀ ਟੁੱਟੀ ਕੰਧ ਦੇਖਣ, ਜਿਹੜੀ ਅਸੀਂ ਮਜਬੂਰੀ ਬਸ ਜਿਹੜੀ ਆ ਉਹ ਬਣਵਾ ਨਹੀਂ ਸਕੇ।
ਹੂੰ ਹੂੰ ਹੂੰ
ਇਹ ਨਹੀਂ ਹੈ ਵੀ ਅਸੀਂ ਸ਼ੌਂਕ ਦੇ ਤੌਰ 'ਤੇ ਨਹੀਂ ਬਣਵਾਈ, ਪਰ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਅਜੇ, ਜਦੋਂ ਪੈਸਾ ਹੋਇਆ ਤਾਂ ਉਹ ਕੰਧ ਦਾ ਜਿਹੜਾ ਮਘੋਰਾ ਹੈਗਾ ਉਹਨੂੰ ਠੀਕ ਕਰਾ ਸਕਾਂਗੇ।
ਹੂੰ ਹੂੰ। ਅੱਛਾ।
ਜੇ ਇਹ ਸਾਰੀਆਂ ਗੱਲਾਂ ਮਤਲਬ ਉਹਨਾਂ ਨੂੰ ਮਨਜ਼ੂਰ ਹੈ ਵੀ ਸਾਡੀ ਜ਼ਮੀਨ ਵੀ ਹੈ ਨਹੀਂ, ਅਤੇ ਉਸ ਜ਼ਮੀਨ ਦੇ ਵਿੱਚੋਂ ਸਾਨੂੰ ਜਿਹੜੀ 4-5 ਕਿੱਲੇ ਆਉਂਦੀ ਹੈ ਵੀ ਉਹਦੇ ਵਿੱਚੋਂ ਇੰਨੀ ਕੁ ਆਮਦਨ ਆਉਂਦੀ ਹੈ, ਅਤੇ ਮਤਲਬ ਸਾਡੇ ਸਿਰ ਇੰਨਾ ਕਰਜ਼ਾ ਚੜ੍ਹਿਆ ਹੋਇਆ, ਇੰਨੀ ਜ਼ਮੀਨ ਗਹਿਣੇ ਹੈ, ਮਤਲਬ ਇਹਨਾਂ ਨੇ ਕੁਝ ਵਧਾ ਚੜ੍ਹਾ ਕੇ ਵੀ ਕਹੀਆਂ ਹੋਣਗੀਆਂ ਵੀ ਜੇ ਇਹ ਚੀਜ਼ਾਂ ਮਨਜ਼ੂਰ ਹੈ ਤਾਂ ਉਹ ਬੇਸ਼ੱਕ ਆ ਜਾਣ।
ਹੂੰ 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 ਹੂੰ
ਚਲੋ ਉਹੀ ਚਿੱਠੀ ਜਿਹੜੀ ਸੀਗੀ, ਜਿਹੜੀ ਔਲਖ ਸਾਹਿਬ ਨੇ ਆਪਦੇ ਮਦਰ ਨੂੰ ਭੇਜੀ ਸੀ, ਵਿਚੋਲਾ ਲੈ ਕੇ ਸਾਡੇ ਉੱਥੇ ਬਠਿੰਡੇ ਚਲਿਆ ਗਿਆ।
ਹੂੰ। ਅੱਛਾ ਜੀ।
ਉੱਥੇ ਜਾ ਕੇ ਸਭ ਤੋਂ ਪਹਿਲਾਂ ਘਰੇ ਮੈਂ ਹੀ ਸੀ, ਮੇਰੇ ਫਾਦਰ ਡਿਊਟੀ 'ਤੇ ਗਏ ਹੋਏ ਸੀ।
ਹੂੰ ਹੂੰ।
ਮੈਨੂੰ ਕਹਿੰਦੇ ਸ਼ੇਰਾ ਦੇਖੀਗਾ ਕਿ ਆਹ ਚਿੱਠੀ ਜਿਹੀ ਹੈ, ਇੱਕ ਕਾਗਜ਼ ਆ, ਦੇਖੀ ਕਿਵੇਂ ਆ।
ਹਾਂ
ਮੈਂ ਪੜ੍ਹਿਆ, ਮੈਨੂੰ ਪਤਾ ਤਾਂ ਲੱਗ ਗਿਆ।
ਹਾਂ। <laughs>
ਅਤੇ ਮੈਂ ਬਾਬਾ ਜੀ ਪਤਾ ਨਹੀਂ ਹੈਗਾ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਗਾ।
ਹਾਂ।
ਕਹਿੰਦੇ ਚੰਗਾ ਫਿਰ ਐਂ ਕਰੀ, ਅਨੰਤ ਸਿੰਘ ਨੂੰ ਫੜਾ ਦੀ। ਮੈਂ ਚੰਗਾ ਜੀ।
ਅੱਛਾ। ਹੂੰ
ਮੇਰੇ ਫਾਦਰ ਨੂੰ ਫੜਾਤਾ, ਉਹਨਾਂ ਨੂੰ ਇਹ ਗੱਲਾਂ ਬਹੁਤ ਵਧੀਆ ਲੱਗੀਆਂ।
ਹੂੰ ਹੂੰ
ਉਹ ਕਹਿੰਦੇ ਵੀ ਜਿਹੜਾ ਮੁੰਡਾ ਇੰਨਾ ਸੱਚ ਬੋਲ ਸਕਦਾ ਹੈ ਨਾ, ਉਹ ਖੁਦ ਕਿੰਨਾ ਠੀਕ ਹੋਊਗਾ, ਵਧੀਆ ਹੋਊਗਾ।
ਹੂੰ। ਬਿਲਕੁਲ। ਹੂੰ
ਅਤੇ ਉਸ ਤੋਂ ਬਾਅਦ ਚਲੋ ਰਿਸ਼ਤਾ ਵਗੈਰਾ ਹੋ ਗਿਆ।
ਹੂੰ
ਅਤੇ ਰਿਸ਼ਤਾ ਹੋਣ ਤੋਂ ਬਾਅਦ ਜਦੋਂ ਮੈਂ ਲਖਨਊ ਟ੍ਰੇਨਿੰਗ 'ਤੇ ਗਈ ਸੀ, ਉੱਥੇ ਮੇਰੀਆਂ ਫਰੈਂਡਸ ਜਿਹੜੀਆਂ ਸੀ,
ਹੂੰ ਹੂੰ। ਹਾਂਜੀ।
ਉਹ ਪਤਾ ਹੀ ਹੈ ਤੁਹਾਨੂੰ ਵੀ ਕੁੜੀਆਂ ਰਲੀਆਂ, ਕੁੜੀਆਂ ਜਾਂ ਮੁੰਡੇ ਜਿਵੇਂ ਵੀ ਆਪਦੇ ਥਾਂ 'ਤੇ
ਹੂੰ ਹੂੰ
ਇੱਕ ਦੂਜੇ ਦੇ ਭੇਤ ਜਾਣਨ ਲੱਗ ਜਾਂਦੇ ਆ, ਗੱਲਾਂ ਹੋਣ ਲੱਗ ਜਾਂਦੀਆਂ ਆ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੀ ਇੰਗੇਜਮੈਂਟ ਹੋਈ ਵੀ ਹੈ।
ਹੂੰ।
ਤੇ ਉਹ ਕਹਿੰਦੇ ਵੀ ਸਾਨੂੰ ਫੋਟੋ ਦਿਖਾ।
ਹਾਂ।
ਮੈਂ ਕਿਹਾ ਫੋਟੋ ਤਾਂ ਮੈਂ ਨਹੀਂ ਦੇਖੀ, ਤੁਹਾਨੂੰ ਕੀ ਦਿਖਾਵਾਂ।
<laughs> ਅੱਛਾ, ਤੁਸੀਂ ਫੋਟੋ ਦੇਖੀ ਨਹੀਂ ਸੀ?
ਕੁਛ ਨਹੀਂ, ਨਾ ਇਹਨਾਂ ਨੇ ਮਤਲਬ ਡਿਮਾਂਡ ਕੀਤੀ ਹੈ ਦੇਖਣ ਦੀ, ਨਾ ਫੋਟੋ ਦੀ, ਨਾ ਮਤਲਬ ਮੈਂ।
ਅੱਛਾ। ਹੂੰ। ਠੀਕ ਹੈ।
ਅਤੇ ਉਹ ਤਾਂ ਵਿਸ਼ਵਾਸ ਦੇ ਸਿਰ 'ਤੇ ਹੀ ਰਿਸ਼ਤਾ ਹੋਇਆ ਹੈ।
ਹੂੰ ਹੂੰ
ਅਤੇ ਉਹ ਕਹਿੰਦੇ ਨਹੀਂ ਹੋਊਗੀ ਤੇਰੇ ਕੋਲ ਫੋਟੋ। ਮੈਂ ਕਿਹਾ ਨਾ।
ਹੂੰ।
ਹਾਂ, ਉਦੋਂ ਤੱਕ ਲਖਨਊ ਜਾਣ ਤੱਕ ਮਤਲਬ ਸਾਡੀਆਂ ਥੋੜ੍ਹੀਆਂ ਜਿਹੀਆਂ ਲੈਟਰਸ ਦਾ ਆਦਾਨ ਪ੍ਰਦਾਨ ਹੋਣ ਲੱਗ ਗਿਆ ਸੀਗਾ।
ਅੱਛਾ। ਹਾਂ।
ਉਹ ਵੀ ਇਹਨਾਂ ਦਾ ਇੱਕ ਦੋਸਤ ਹੈਗਾ ਸੀ ਕਾਮਰੇਡ ਹਾਕਮ ਸਿੰਘ ਸਮਾਉ, ਸ਼ਾਇਦ ਨਾਂ ਸੁਣਿਆ ਹੋਵੇ ਤੁਸੀਂ।
ਹਾਂਜੀ। ਹੂੰ
ਨੈਕਸਲਾਈਟ ਸੀਗਾ।
ਅੱਛਾ ਜੀ।
ਸ਼ੁਰੂ ਤੋਂ ਇਹ ਇਕੱਠੇ ਪੜ੍ਹੇ ਸੀਗੇ।
ਹੂੰ।
ਤੇ ਉਹਨਾਂ ਦੀ ਸਿਸਟਰ ਇੱਥੇ ਹੈ, ਇੰਦਰਜੀਤ ਸਿੰਘ ਵਕੀਲ, ਹੁਣ ਉਹਨਾਂ ਨੂੰ ਵਿਆਹੀ ਹੋਈ ਹੈ।
ਅੱਛਾ ਜੀ।
ਤੇ ਉਸ ਵੇਲੇ ਉਹ ਛੋਟੀ ਸੀ।
ਹੂੰ।
ਉਹਨੂੰ ਲੈ ਕੇ ਮੇਰੇ ਪੋਸਟਿੰਗ ਵਾਲੇ ਥਾਂ 'ਤੇ ਚਲੇ ਗਏ। ਮੈਂ ਗੋਲੇ ਚੀਕੇ ਲੱਗੀ ਹੋਈ ਸੀ ਉਦੋਂ ਮੁੱਖ ਸੇਵਿਕਾ ਦੇ ਤੌਰ 'ਤੇ।
ਅੱਛਾ।
ਉੱਥੇ ਗਏ, ਉੱਥੇ ਰਾਤ ਕੱਟੀ।
ਹੂੰ। ਹੂੰ।
ਆ ਕੇ ਇਹਨਾਂ ਨੂੰ, ਔਲਖ ਸਾਹਿਬ ਨੂੰ ਕਹਿਣ ਲੱਗੇ, ਸਾਲਾ ਵਿਆਹ ਕਰਾਉਣ ਦਾ, ਬੜੀ ਮੋਟੀ ਹੈ, ਇਹ ਹੈ, ਉਹ ਹੈ, ਮਤਲਬ ਜਿੰਨਾ ਮਨ ਨੈਗੇਟਿਵ ਪੁਆਇੰਟ ਜਿੰਨੇ ਵੀ ਹੋ ਸਕਦੇ ਸੀ ਉਹਨਾਂ ਨੇ ਕੀਤੇ।
ਹਾਂ। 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 ਹਾਂ।
ਤਾਂ ਜਦੋਂ ਇਹ ਗੱਲਾਂ ਦਾ ਇਹਨਾਂ ਦੇ ਮਨ ਦੇ ਉੱਤੇ ਮਤਲਬ ਅਸਰ ਸੀਗਾ।
ਹੂੰ।
ਜਦੋਂ ਉੱਥੋਂ ਲਖਨਊ ਤੋਂ ਮੇਰੀਆਂ ਫਰੈਂਡਸ ਕਹਿੰਦੀਆਂ ਵੀ ਸਾਨੂੰ ਐਡਰੈਸ ਦੇ, ਅਸੀਂ ਚਿੱਠੀ ਲਿਖਾਂਗੇ।
ਹੂੰ।
ਉਹਨਾਂ ਨੇ ਐਡਰੈਸ ਲੈ ਲਿਆ, ਚਿੱਠੀ ਲਿਖਤੀ।
ਹਾਂ।
ਕਹਿੰਦੇ ਵੀ ਤੁਸੀਂ ਆਵਦੀ ਇੱਕ ਫੋਟੋ ਭੇਜੋ, ਹੈਂ।
ਅੱਛਾ।
ਫਿਰ ਇਹਨਾਂ ਨੇ ਵਿਅੰਗ ਦੇ ਤੌਰ 'ਤੇ ਚਿੱਠੀ ਮਤਲਬ ਲਿਖੀ, ਕਹਿੰਦੇ ਸਾਵਧਾਨ, ਚਿੱਠੀ ਖੋਲ੍ਹੋਗੇ ਤਾਂ ਵਿੱਚੋਂ ਭੂਤ ਨਿਕਲੂਗਾ,
ਹਾਂ। ਹਾਂ। <laughs> ਅੱਛਾ।
ਹੈਂ, ਤਾਂ ਮੈਂ ਇੰਨਾ ਮੋਟਾ ਹੈ ਤੇ ਮੇਰਾ ਰੰਗ ਕਾਲਾ ਹੈ, ਮਤਲਬ ਸਾਰਾ ਸਕੈਚ ਇਸ ਤਰ੍ਹਾਂ ਦਾ ਲਿਖ ਕੇ ਭੇਜਤਾ।
ਹਾਂ। ਹਾਂ। ਹੂੰ।
ਤੇ ਖੈਰ ਇਹ ਇਹਨਾਂ ਸਭ ਗੱਲਾਂ ਦੇ ਉਲਟ ਹੀ ਬਹੁਤ ਸੋਹਣੇ ਸੀਗੇ ਤੇ ਮਤਲਬ ਜ਼ਹੀਨ ਵੀ ਸੀ ਤੇ ਵਧੀਆ, ਮਤਲਬ ਇਨਸਾਨ ਵੀ ਵਧੀਆ ਰਹੇ ਨੇ।
ਹਾਂਜੀ। ਹੂੰ। ਹੂੰ।